ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਜਲ ਸਪਲਾਈ ਕੰਟਰੈਕਟ ਵਰਕਰ ਯੂਨੀਅਨ ਜਿਹੜੇ ਹੈਗੇ, ਸੈਨੀਟੇਸ਼ਨ ਵਰਕਰ ਯੂਨੀਅਨ, ਉਹਨਾਂ ਵੱਲੋਂ ਜਿਹੜਾ ਕੱਲ੍ਹ ਜਿਹੜਾ ਮਲਕਪੁਰ ਚੌਂਕ ਸੀਗਾ, ਉੱਥੇ ਇੱਕ ਵੱਡਾ ਪ੍ਰੋਟੈਸਟ ਕੀਤਾ ਗਿਆ ਸੀਗਾ ਤੇ ਸੀਐਮ ਜਿਹੜੇ ਪੰਜਾਬ ਦੇ ਹੈਗੇ ਉਹਦਾ ਤੇ ਇੱਕ ਕੰਸ ਰਾਜ ਜਿਹੜੇ SDO ਹੈਗਾ ਉਹਨਾਂ ਦਾ ਪੁਤਲਾ ਫੂਕਿਆ ਸੀਗਾ। ਕਾਰਨ ਸੀਗਾ ਕਿ ਕੋਈ ਇੱਕ ਸਕੀਮ ਸਰਕਾਰ ਵੱਲੋਂ ਲਾਗੂ ਕੀਤੀ ਗਈ ਹੈ, ਸਕਾਡਾ ਸਿਸਟਮ ਹੈਗਾ ਕੋਈ, ਉਹ ਜਿਹੜੀ ਆ ਸਕੀਮ ਲਾਗੂ ਕੀਤੀ ਗਈ ਹੈ, ਜਿਹਦੇ ਨਾਲ ਇਹਨਾਂ ਨੂੰ ਲੱਗਦਾ ਕਿ ਕਿਤੇ ਨਾ ਕਿਤੇ ਜਿਹੜੇ ਇਹ ਲੋਕ ਨੇ ਘਰ ਬਹਿ ਜਾਣਗੇ, ਇਹਨਾਂ ਦੀ ਨੌਕਰੀ ਜਿਹੜੀ ਹੈਗੀ ਆ ਮਾੜੀ ਚੰਗੀ ਹਜੇ ਕਿ ਕੱਚੇ ਮੁਲਾਜ਼ਮ ਆ ਖੋਤੀ ਜਾਏਗੀ। ਉਹ ਕੱਲ੍ਹ ਨੂੰ ਸਰਕਾਰ ਜਿਹੜੀ ਆ ਪ੍ਰਾਈਵੇਟ ਅਦਾਰੇ ਵਿੱਚ ਲੈ ਆਏਗੀ, ਜਿਹੜਾ ਪਾਣੀ ਹੈ ਲੋਕਾਂ ਨੂੰ ਮੁੱਲ ਮਿਲੇਗਾ, ਪਰ ਇਹ ਲੋਕ ਜਿਹੜੇ ਬੇਰੁਜ਼ਗਾਰ ਹੋ ਜਾਣਗੇ। ਦੱਸਦੇ ਇਹਨਾਂ ਨੇ ਇੱਕ ਮੰਗ ਕੀਤੀ ਸੀਗੀ ਕਿ ਜਿਹੜੇ ਪਰਚੇ ਘੱਟੋ ਘੱਟ ਉਸ ਦੇ ਤਹਿਤ 25 ਪਰਚੇ ਕੀਤੇ ਗਏ ਸੀਗੇ ਸਰਹੱਦੀ ਏਰੀਏ ਦੇ ਲੋਕਾਂ ਦੇ ਉੱਤੇ। ਇਹਨਾਂ ਨੇ ਇੱਕ ਮੰਗ ਕੀਤੀ ਗਈ ਸੀ ਕਿ ਜੇਕਰ ਉਹ ਪਰਚੇ ਰੱਦ ਨਹੀਂ ਹੋਏ ਤਾਂ ਇਹਨਾਂ ਵੱਲੋਂ ਇੱਕ ਵੱਡਾ ਜਿਹੜਾ ਧਰਨਾ SDO ਜਿਹੜਾ ਕੰਸ ਰਾਜ ਹੈਗਾ ਉਹਦਾ ਦਫ਼ਤਰ ਦਾ ਘਿਰਾਵ ਕਰਕੇ ਕੀਤਾ ਜਾਏਗਾ। ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਅੱਜ ਦੂਸਰਾ ਦਿਨ ਆ, ਕੱਲ੍ਹ ਪੁਤਲਾ ਫੂਕਿਆ ਸੀਗਾ, ਤਸਵੀਰਾਂ ਦੇਖ ਸਕਦੇ ਹੋ, ਬਾਹਰ ਵੀ ਲੋਕ ਇਕੱਠੇ ਨੇ ਤੇ ਦੂਸਰੇ ਪਾਸੇ ਜਿਹੜਾ SDO ਕੰਸ ਰਾਜ ਹੈਗਾ ਉਹਦਾ ਦਫ਼ਤਰ ਦੇਖ ਸਕਦੇ ਹੋ, ਦਫ਼ਤਰ ਹੈਗਾ ਉਹਦਾ ਘਿਰਾਵ ਕੀਤਾ ਹੋਇਆ, ਇੱਥੇ ਧਰਨਾ ਦਿੱਤਾ ਗਿਆ ਆ। ਇੱਥੇ ਜਿਹੜੇ ਲੋਕ ਨੇ ਕਹਿ ਸਕਦੇ ਹਾਂ ਕਿ ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਗੁਰਦਾਸਪੁਰ ਹੋਵੇ, ਹੁਸ਼ਿਆਰਪੁਰ ਹੋਵੇ, ਉੱਥੋਂ ਲੋਕ ਪਹੁੰਚੇ ਨੇ ਇਹਨਾਂ ਦੇ ਧਰਨੇ ਦੇ ਵਿੱਚ, ਇਹਨੂੰ ਸ਼ਾਮਲ ਹੋਏ ਨੇ ਇਹਨੂੰ ਇੱਕ ਹੁੰਗਾਰਾ ਦੇਣ ਦੇ ਲਈ। ਤੇ ਇੱਥੇ ਵੀ ਇਹਨਾਂ ਵੱਲੋਂ ਵਾਰ-ਵਾਰ ਮੰਗਾਂ ਕੀਤੀਆਂ ਜਾ ਰਹੀਆਂ ਕਿ ਜੇਕਰ, ਹਾਲਾਂਕਿ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਵੀ ਦਿਖਾਵਾਂਗੇ, ਜਿਹੜੇ ਅੰਦਰ ਹੈਗੇ SDO ਜਿਹੜੇ ਕੰਸਰਾ ਹੈਗੇ ਨੇ ਉਸ ਦੇ ਦਫ਼ਤਰ ਦੀਆਂ ਤਸਵੀਰਾਂ ਵੀ ਦਿਖਾ ਰਹੇ ਆ। ਉਹ ਖਾਲੀ ਹੈ ਬਿਲਕੁਲ ਦਫ਼ਤਰ, ਉਹ ਅੱਜ ਇਸ ਦਫ਼ਤਰ ਦੇ ਵਿੱਚ ਆਇਆ ਹੀ ਨਹੀਂ। ਨਹੀਂ ਆਉਣ ਦਾ ਕਾਰਨ ਇਹੋ ਹੀ ਹੈਗਾ ਕਿ ਇਹ ਲੋਕ ਉਹਦਾ ਘਿਰਾਵ ਕਰਨਗੇ ਤੇ ਕਿਤੇ ਨਾ ਕਿਤੇ ਉਹਦੇ ਖਿਲਾਫ ਜਿਹੜੀ ਆ ਅੰਦਰ ਆ ਕੇ ਵੀ ਨਾਅਰੇਬਾਜ਼ੀ ਕਰ ਸਕਦੇ ਨੇ। ਤੇ ਨਾਅਰੇਬਾਜ਼ੀ ਕਰਨਾ ਇੱਕ ਇਹਨਾਂ ਦਾ ਅਧਿਕਾਰ ਵੀ ਹੈਗਾ, ਕਿਉਂਕਿ ਇਹ ਕਹਿ ਰਹੇ ਨੇ ਵੀ ਜਿਹੜੇ ਸਾਡੇ ਤੇ 25 ਪਰਚੇ ਕੀਤੇ ਗਏ ਬੇਨਜਾਇਜ਼ ਕੀਤੇ ਗਏ ਨੇ, ਇਹਨਾਂ ਨੂੰ ਰੱਦ ਕਰਦੇ ਤੇ ਇੱਕ ਜਿਹੜਾ ਸਕਾਡਾ ਸਿਸਟਮ ਹੈ ਉਹਨਾਂ ਨੂੰ ਮਨਜ਼ੂਰ ਨਹੀਂ ਹੈਗਾ। ਦੋਸਤੋ, ਇਹ ਅੜੇ ਨੇ ਇੱਥੇ ਲੋਕ, ਕਹਿੰਦੇ ਕਿ ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਜਿਹੜੇ ਪਰਚੇ ਰੱਦ ਨਹੀਂ ਕੀਤੇ ਜਾਂਦੇ, ਇਹਨਾਂ ਦਾ ਧਰਨਾ ਜਿਹੜਾ ਇਸੇ ਤਰ੍ਹਾਂ ਜਾਰੀ ਰਹੇਗਾ। ਦੋਸਤੋ, ਗੱਲਬਾਤ ਸੁਣਾਉਂਦੇ ਇਹਨਾਂ ਨਾਲ ਕੀਤੀ ਹੋਈ, ਕੀ ਹੈਗਾ ਕਾਰਨ, ਕਿੰਨੀ ਦੇਰ ਇਹ ਧਰਨਾ ਚੱਲੇਗਾ, ਕੀ ਮੰਗਾਂ ਹੈਗੀਆਂ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਪ੍ਰਦਰਸ਼ਨ ਕੀਤਾ ਜਾ ਰਿਹਾ ਜੀ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਰਜਿਸਟਰ ਨੰਬਰ 31, ਆਪਣਾ ਸੋਰੀ, ਜਲ ਸਪਲਾਈ ਅਤੇ ਸੈਨੀਟੇਸ਼ਨ ਕੰਟਰੈਕਟ ਵਰਕਰ ਰਜਿਸਟਰ ਨੰਬਰ 31 ਦੇ ਸਾਰੇ ਇੱਥੇ ਜੁਝਾਰੂ ਸਾਥੀ ਬੈਠੇ ਨੇ, ਜਿਹਦੇ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ, ਜ਼ਿਲ੍ਹਾ ਗੁਰਦਾਸਪੁਰ ਅਤੇ ਪੰਜਾਬ। ਸਾਡੇ ਸਕੀਮਾਂ 'ਤੇ ਸਕਾਡਾ ਸਿਸਟਮ ਜਿਹੜਾ ਲਗਵਾਇਆ ਜਾ ਰਿਹਾ। ਪੰਜਾਬ ਦੇ ਕਿਤੇ ਵੀ ਜ਼ਿਲ੍ਹੇ ਵਿੱਚ ਇਹ ਸਿਸਟਮ ਨਹੀਂ ਲਗਾਇਆ। ਸਾਡੇ ਪਠਾਨਕੋਟ ਦੇ ਵਿੱਚ ਸਬ ਡਿਵੀਜ਼ਨ ਰੋਡ ਜੈਮਲ ਸਿੰਘ ਦੇ ਜੋ SDO ਕੰਸ ਰਾਜ ਨੇ, ਉਹਨਾਂ ਵੱਲੋਂ ਸਾਡੀਆਂ ਸਕੀਮਾਂ ਤੇ ਸਕਾਡਾ ਸਿਸਟਮ ਲਗਾਇਆ ਜਾ ਰਿਹਾ। ਅਸੀਂ ਇਸ ਦਾ ਪੂਰਨ ਪੂਰਨ ਤੌਰ ਤੇ ਵਿਰੋਧ ਕਰਦੇ ਪਏ ਹਾਂ। ਸਾਡੀ ਜਥੇਬੰਦੀ ਦਾ ਇਹ ਫੈਸਲਾ ਹੈ ਕਿ ਜਦ ਤੱਕ ਸਾਡੇ ਜਥੇਬੰਦੀ ਨਾਲ ਇਸ ਸਿਸਟਮ ਤੇ ਗੱਲਬਾਤ ਨਹੀਂ ਹੁੰਦੀ, ਅਸੀਂ ਇਹਦਾ ਵਿਰੋਧ ਜਿਹੜਾ ਉਹ ਕਰਦੇ ਰਵਾਂਗੇ। ਇਸ ਵਿਰੋਧ ਦੇ ਤਹਿਤ ਸਾਡੇ SDO ਕੰਸ ਰਾਜ ਨੇ ਸਾਡੇ ਤੇ FIR ਦਰਜ ਕਰਾਈ ਹੈ, ਸਾਡੇ ਪਰਿਵਾਰਾਂ ਤੇ, 25 ਬੰਦਿਆਂ ਤੇ। ਅਸੀਂ ਚਾਹੁੰਦੇ ਹਾਂ ਕਿ ਜੋ ਸਾਡੇ ਤੇ FIR ਦਰਜ ਕੀਤੀ ਹੈ, ਅੱਜ ਦਾ ਸਾਡਾ ਜਿਹੜਾ ਧਰਨੇ ਦਾ ਮੁੱਖ ਕਾਰਨ ਇਹੀ ਹੈ ਕਿ ਜੋ ਸਾਡੇ ਤੇ ਝੂਠੀ FIR ਦਰਜ ਇਹਨਾਂ ਨੇ ਕੀਤੀ ਹੈ, ਉਹਨੂੰ ਰੱਦ ਕੀਤਾ ਜਾਵੇ। ਜੇਕਰ ਇਹ FIR ਰੱਦ ਨਹੀਂ ਹੁੰਦੀ ਤਾਂ ਅਸੀਂ, ਸਾਡੀ ਜੋ ਸੂਬਾ ਕਮੇਟੀ ਹੈ, ਸਾਡੀ ਜੋ ਇੱਥੇ ਬੈਠੀ ਲੀਡਰਸ਼ਿਪ ਹੈ, ਇਹ ਕੋਈ ਵੱਡਾ ਫੈਸਲਾ ਕਰ ਸਕਦੇ ਨੇ। ਇਸ ਲਈ ਅਸੀਂ SDO ਨੂੰ, ਪ੍ਰਸ਼ਾਸਨ ਨੂੰ ਵੀ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਤੱਕ ਸਾਡੇ ਝੂਠੇ ਪਰਚੇ ਜਿਹੜੇ ਰੱਦ ਨਹੀਂ ਕੀਤੇ ਜਾਂਦੇ, ਤਦ ਤੱਕ ਇਹ ਧਰਨਾ ਜਿਹੜਾ ਹੈ ਇਹ ਚੱਲਦਾ ਰਹੇਗਾ। ਧੰਨਵਾਦ।
ਤੁਹਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਾਰਨ ਹੈ ਇਸ ਦਾ?
ਮੈਂ ਓਂਕਾਰ ਸਿੰਘ ਢਾਂਡਾ, ਦਫ਼ਤਰ ਪੰਜਾਬ ਕੰਟਰੈਕਟ ਵਰਕਰ ਯੂਨੀਅਨ 31 ਹੁਸ਼ਿਆਰਪੁਰ ਤੋਂ। ਅੱਜ ਦਾ ਜਿਹੜਾ ਇਹ ਪ੍ਰਦਰਸ਼ਨ ਵਾ, ਸਾਡੀ ਜਥੇਬੰਦੀ ਹਮੇਸ਼ਾ ਹੀ ਲੋਕਾਂ ਦੇ ਪਾਣੀ ਦੇਣ ਦਾ ਕੰਮ ਅਸੀਂ ਕਰਦੇ ਆ ਰਹੇ ਪਿਛਲੇ ਲੰਬੇ ਸਮੇਂ ਤੋਂ, ਪਰ ਇਹ ਜਿਹੜਾ ਸਕਾਡਾ ਸਿਸਟਮ ਲਗਾਇਆ ਜਾ ਰਿਹਾ ਸਰਕਾਰ ਵੱਲੋਂ, ਉਹਦੇ ਜਿਹੜਾ ਸਾਈਡ ਇਫੈਕਟ ਆ ਇਹ ਲੋਕਾਂ ਨੂੰ ਦੱਸਦੇ ਨੇਗੇ। ਚਲੋ ਜੇ ਲੋਕ ਇਹ ਕਹਿਣਗੇ ਵੀ ਇਹ ਆਪਣੇ ਵਾਸਤੇ ਲੜਦੇ ਆ, ਆਪਾਂ ਪਹਿਲਾਂ ਲੋਕਾਂ ਵਾਸਤੇ ਲੜਦੇ ਆ, ਜਿਨ੍ਹਾਂ ਨੂੰ ਅਸੀਂ ਪਾਣੀ ਦਾ ਦੇਣ ਵਾਸਤੇ ਸਰਕਾਰ ਨੇ ਮਹਿਕਮੇ ਉਲੀਕੇ ਆ ਪਿਛਲੇ ਲੰਬੇ ਸਮੇਂ ਤੋਂ। ਔਰ ਜਦੋਂ ਬਿਜਲੀ ਦੇ ਵੱਡੇ ਵੱਡੇ ਕੱਟ ਲੱਗਣੇ ਆ, ਇਹਨਾਂ ਨੇ ਜੋ ਸੈਂਸਰ ਲਾ ਕੇ ਟਾਈਮ ਸੈੱਟ ਕਰਨਾ, ਪਾਵਰ ਕੱਟ ਲੱਗਣੇ ਆ, ਸਾਡੇ ਵਰਕਰ ਰਾਤ ਦੇ 12-12 ਵਜੇ ਤੱਕ ਵੀ ਡਿਊਟੀ ਕਰਦੇ ਆ। ਜਦੋਂ ਟਾਈਮ ਸੈੱਟ ਕਰ ਦਿੱਤਾ, ਕੋਈ ਮਸ਼ੀਨਰੀ ਉੱਥੇ ਖਰਾਬ ਹੋ ਗਈ, ਵੇਲਾ ਕੁਵੇਲਾ ਪਾਣੀ ਸਾਡੇ ਵਰਕਰ ਦਿਨ ਰਾਤ ਸੱਪਾਂ ਦੀ ਸਿਰੀਆਂ ਮਿੰਧ ਕੇ ਮਿਹਨਤ ਕਰਕੇ ਲੋਕਾਂ ਨੂੰ ਪਾਣੀ ਦੇਣ ਦੀ ਸੇਵਾ ਕਰਦੇ ਆ ਰਹੇ ਆ। ਜਦੋਂ ਇਹ ਸਿਸਟਮ ਲੱਗ ਗਿਆ, ਪਹਿਲਾ ਨੰਬਰ ਲੋਕਾਂ ਨੂੰ ਸਮੇਂ ਸਿਰ ਪਾਣੀ ਨਹੀਂ ਮਿਲਣਾ। ਜੇ ਪੰਚਾਇਤਾਂ ਕੋਲ ਸਕੀਮਾਂ ਨਹੀਂ ਚੱਲੀਆਂ, ਫੇਲ ਹੋਈਆਂ, ਤੇ ਆਉਣ ਵਾਲੇ ਸਮੇਂ ਵਿੱਚ ਵੱਡੇ ਕਾਰਪੋਰੇਟ ਘਰਾਣਿਆਂ ਦੀ ਲੁੱਟ ਬੜੀ ਉਹਨਾਂ ਨੇ ਕਰਨੀ ਆ। ਵੱਡੀਆਂ ਕੰਪਨੀਆਂ ਆਉਣਗੀਆਂ, ਉਹਨਾਂ ਨੇ ਮਹਿੰਗੇ ਭਾਅ ਦੇ ਪਾਣੀ ਵੇਚਣਾ, ਜਿਹੜਾ ਇਸ ਵੇਲੇ 60-70 ਰੁਪਏ ਇਹ ਜਿਹੜਾ ਇੱਕ ਦਿਨ ਵਾਸਤੇ ਪਾਣੀ ਸਾਡਾ ਮਹਿਕਮਾ ਦੇ ਰਿਹਾ। ਦੂਸਰੇ ਨੰਬਰ ਤੇ ਜਿਹੜਾ ਕੱਚਾ ਪਿੱਲਾ ਰੋਜ਼ਗਾਰ 15-20 ਸਾਲ ਤੋਂ ਵਰਕਰ ਉੱਥੇ ਕਰਦਾ ਆ ਰਿਹਾ ਲਿੰਸਮੈਂਟ ਤੇ ਆਊਟਸੋਰਸ ਤੇ, ਉਹਦਾ ਰੋਜ਼ਗਾਰ ਜਿਹੜਾ ਖੁੱਸ ਜਾਣਾ, ਉਹਨੂੰ ਘਰ ਨੂੰ ਤੋਰ ਦੇਣਾ। ਇਸ ਦੇ ਵਿਰੋਧ ਵਜੋਂ ਇੱਥੋਂ ਦੇ ਪ੍ਰਸ਼ਾਸਨ ਨੂੰ ਅਸੀਂ ਦੱਸਿਆ ਸੀਗਾ ਵੀ ਸਾਡੇ ਇਹਦੇ ਖਿਲਾਫ ਆ ਸਕਾਡਾ ਸਿਸਟਮ, ਆਮ ਲੋਕਾਂ ਦੇ ਵੀ ਹਿੱਤ ਵਿੱਚ ਹੈ ਨਹੀਂਗਾ। ਸ਼ਾਂਤਮਈ ਤਰੀਕੇ ਨਾਲ ਸਕਾਡਾ ਸਿਸਟਮ ਉਤਾਰ ਕੇ ਸਰਪੰਚ ਦੇ ਘਰ ਰੱਖਿਆ ਤੇ ਉਹ ਕੰਪਨੀ ਦੇ ਹਵਾਲੇ ਕੀਤਾ। ਤੇ ਇੱਥੋਂ ਜਿਹੜਾ SDO ਕੰਸ ਰਾਜ ਆ, ਉਹਨੇ ਇਹ ਪ੍ਰਸ਼ਾਸਨ ਦੀ ਸਹਿ ਤੇ ਧੱਕੇ ਨਾਲ ਪਰਚੇ ਕਰਾਏ ਆ। ਕੁਝ ਪਿੰਡ ਵਾਸੀ ਆ ਤੇ 9 ਦੇ ਵਿੱਚ ਸਾਡੇ ਵਰਕਰ ਵਾ। ਜਦੋਂ ਤੱਕ ਇਹ ਪਰਚੇ ਜਿਹੜੇ ਪਾਏ, ਝੂਠੇ ਪਰਚੇ ਪਾਏ ਆ, ਉਹ ਰੱਦ ਨਹੀਂ ਕੀਤੇ ਜਾਂਦੇ, ਸੰਘਰਸ਼ ਇੱਦਾਂ ਚੱਲਦਾ ਰਹੂਗਾ। ਜੇ ਸਾਨੂੰ ਲੋੜ ਪਈ, ਇੱਥੋਂ ਸਾਡਾ ਮਸਲਾ ਹੱਲ ਨਹੀਂ ਹੁੰਦਾ, ਅਸੀਂ ਹੋਰ ਵੀ ਕੋਈ ਤਿੱਖਾ ਸੰਘਰਸ਼ ਉਲੀਕ ਸਕਦੇ ਹਾਂ।
ਅੱਜ ਜਿਹੜੇ ਜਲ ਸਪਲਾਈ ਸੈਨੀਟੇਸ਼ਨ ਕੰਟਰੈਕਟ ਵਰਕਰ ਯੂਨੀਅਨ ਵੱਲੋਂ ਜਿਹੜਾ ਸੰਘਰਸ਼ ਕੀਤਾ ਜਾ ਰਿਹਾ, ਉਸ ਸੰਘਰਸ਼ ਦੀ ਹਮਾਇਤ ਵਿੱਚ ਆਏ ਹਾਂ। ਅਸੀਂ ਇਸ ਗੱਲ ਦੇ ਸਮਝਦੇ ਹਾਂ ਕਿ ਇਹ ਜਿਹੜੀ ਸਕਾਡਾ ਸਿਸਟਮ ਲਾਗੂ ਕੀਤਾ ਜਾ ਰਿਹਾ, ਇਹ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੀਆਂ ਜਨਤਕ ਸੇਵਾਵਾਂ, ਜਿਹੜੀਆਂ ਲੋਕਾਂ ਨੂੰ ਜ਼ਰੂਰੀ ਸੇਵਾਵਾਂ ਨੇ, ਉਹਨਾਂ ਦਾ ਨਿੱਜੀਕਰਨ ਕਰਨ ਦੀ ਇੱਕ ਦਿਸ਼ਾ ਦੇ ਵਿੱਚ ਚੁੱਕਿਆ ਕਦਮ ਹੈ। ਜਿਵੇਂ ਸਿਹਤ, ਬਿਜਲੀ, ਸੜਕਾਂ, ਹਵਾਈ, ਰੇਲਾਂ, ਸਾਰਾ ਮਹਿਕਮਾ, ਸਾਰੇ ਅਦਾਰੇ ਜਿਹੜੇ ਉਹ ਪ੍ਰਾਈਵੇਟ ਕੰਪਨੀਆਂ ਨੂੰ ਸੌਂਪੇ ਗਏ ਆ। ਇਸੇ ਸਕੀਮ ਦੇ ਤਹਿਤ ਉਹਨਾਂ ਨੇ ਜਲ ਸਪਲਾਈ ਦਾ ਜਿਹੜਾ ਕਾਰਜ ਆ, ਇਹ ਪ੍ਰਾਈਵੇਟ ਕੰਪਨੀ ਜਿਹੜੀ ਸਪੈਸ਼ਲ ਪਰਪਜ਼ ਵਹੀਕਲ ਨਾਂ ਦੀ ਜਿੱਥੇ ਪਾਰਟੀ ਖੜੀ, ਆਪਣੇ ਕੰਪਨੀ ਖੜੀ ਕੀਤੀ ਹੈ, ਉਸ ਕੰਪਨੀ ਦੇ ਕੋਲ ਨੂੰ ਇਹ ਸੌਂਪਿਆ ਜਾ ਰਿਹਾ। ਇਸ ਸਕੀਮ ਦੇ, ਇਸ ਕੰਪਨੀ ਦੇ ਕੋਲ ਜਦੋਂ ਜਲ ਸਪਲਾਈ ਦੀ ਜ਼ਿੰਮੇਵਾਰੀ ਗਈ ਤਾਂ ਇਹ ਜਿਹੜੇ ਸਾਡੇ ਕਾਮਿਆਂ ਦਾ ਰੁਜ਼ਗਾਰ ਆ, ਉਹ ਰੁਜ਼ਗਾਰ ਖੁੱਸੂਗਾ ਤੇ ਨਾਲ ਦੀ ਨਾਲ ਜਿਹੜੇ ਬਿਜਲੀ, ਪਾਣੀ ਦਾ ਜਿਹੜਾ ਉਹ ਲੋਕਾਂ ਨੂੰ ਪਾਣੀ ਮੁੱਲ ਮਿਲੂਗਾ, ਯਾਨੀ ਪਾਣੀ ਦੀ ਕੀਮਤ ਅਦਾ ਕਰਨੀ ਪਿਆ ਕਰੂਗੀ, ਜਿਹੜੀ ਜ਼ਰੂਰੀ ਸੇਵਾ ਲੋਕਾਂ ਦੇ ਕੋਲ। ਅਸੀਂ ਸਮਝਦੇ ਹਾਂ ਕਿ ਇਹ ਸਰਕਾਰ ਦੀ ਜਿਹੜੀ ਪਾਲਿਸੀ ਸਾਰੇ ਅਦਾਰਿਆਂ ਦਾ ਨਿੱਜੀਕਰਨ ਦੀ ਪਾਲਿਸੀ ਹੈ, ਇਹ ਵਰਲਡ ਬੈਂਕ, IMF ਤੇ WTO ਦੀਆਂ ਪਾਲਿਸੀਆਂ ਦੇ ਤਹਿਤ ਆ ਕਿ ਸਾਰੇ ਅਦਾਰਿਆਂ ਦਾ ਨਿੱਜੀਕਰਨ ਕਰਕੇ ਸਾਰਾ ਕੁਝ ਜਿਹੜਾ ਪ੍ਰਾਈਵੇਟ ਕੰਪਨੀਆਂ ਦੇ ਹਵਾਲੇ ਕੀਤਾ ਜਾਵੇ। ਤੇ ਇਸ ਦਿਸ਼ਾ ਦੇ ਵਿੱਚ ਜਲ ਸਪਲਾਈ ਦਾ ਵਿਭਾਗ ਦਾ ਜਿਹੜੀ ਲੋਕਾਂ ਨੂੰ ਮਿਲਦੀ ਜਿਹੜੀ ਜਲ ਸਪਲਾਈ ਦੀ ਸੇਵਾ, ਉਹ ਲੋਕਾਂ ਦੇ ਕੋਲੋਂ ਖੋਹ ਕੇ ਜਿਹੜੀ ਕੰਪਨੀਆਂ ਕੋਲ ਇੱਕ ਵਪਾਰਕ ਦੇ ਤੌਰ ਦੇ ਉੱਤੇ ਕੰਪਨੀਆਂ ਦੇ ਮੁਨਾਫੇ ਵਧਾਉਣ ਵਾਸਤੇ ਜਿਹੜੀ ਉਹਨਾਂ ਨੂੰ ਸੌਂਪੀ ਜਾ ਰਹੀ ਆ, ਇਹਦੀ ਅਸੀਂ ਨਿੰਦਾ ਕਰ ਰਹੇ ਹਾਂ ਤੇ ਇਸ ਸੰਘਰਸ਼ ਦੀ ਅਸੀਂ ਹਮਾਇਤ ਕਰਦੇ ਹਾਂ। ਤੇ ਇਹ ਜਿਹੜੇ ਸੰਘਰਸ਼ੀ ਲੋਕਾਂ ਦੇ ਉੱਤੇ ਕੀਤੇ ਝੂਠੇ ਪਰਚੇ ਆ, ਉਹ ਰੱਦ ਕਰਕੇ ਇਸ ਸਕੀਮ ਨੂੰ ਸਰਕਾਰੀ ਤੌਰ ਦੇ ਉੱਤੇ ਜਿਵੇਂ ਪਹਿਲਾਂ ਸਰਕਾਰੀ ਕਰਮਚਾਰੀ ਭਰਤੀ ਕਰਕੇ ਸਰਕਾਰ ਦੀ ਦੇਖ ਰੇਖ ਦੇ ਵਿੱਚ ਚੱਲਦੀ ਸੀ, ਉਸੇ ਤਰ੍ਹਾਂ ਚੱਲਦੀ ਰੱਖਣ ਲਈ ਅਸੀਂ ਮੰਗ ਕਰਦੇ ਹਾਂ। ਇਹ ਸਾਡਾ ਸੰਘਰਸ਼ ਹੈ।